ਜੀ ਹੁਣ ਆਪਾਂ ਇਹਨਾਂ ਦੇ ਲਾਡੀ ਜੀ ਨੇ, ਮੱਟੂ ਸਾਹਿਬ ਨੇ ਇਹਨਾਂ ਦੇ ਬਸ਼ੇਰੇ ਦਾ ਜਿਹੜਾ ਸੀਗਾ ਉਹਦੇ ਦੋਨੇ ਪੈਰਾਂ ਦੀ ਇਦਾਂ ਪੱਟੀ ਆਪਾਂ ਕਰ ਸਕਦੇ ਆ। ਇਹਨੂੰ ਪਲਾਸਟਰ ਪੱਟੀ ਕਹਿੰਦੇ ਆ। ਤੇ ਜਿਵੇਂ ਪਹਿਲਾਂ ਵੀਡੀਓ ਦੱਸਿਆਗਾ ਬਸ਼ੇਰੇ ਦਾ। ਤੇ ਬਾਈ ਦੀ ਘੋੜੀ ਸੂਈ ਆ ਇਹ, ਤੇ ਇਹਦੇ ਵਾਲ ਚਾਲ ਤੁਰਦੀ ਆ ਘੋੜੀ ਬਹੁਤ ਸੋਹਣਾ ਤੇ ਬਸ਼ੇਰਾ ਬਹੁਤ ਸੋਹਣਾ ਦਿੱਤਾ ਗਾ। ਭਵਨੇ ਵਾਲੇ ਘੋੜਾ ਜਿਹੜਾ ਕਾਲਾ ਮਾਰੇ ਵਾਲਾ ਬਜਾਸ, ਉਹਦਾ ਬੱਚਾ ਹੈਗਾ। ਤੇ ਘੋੜੀ ਸੂਪੀ ਦੇ ਰਾਤ ਨੂੰ ਪੱਖਾ ਪੱਕਾ ਚੱਲ ਰਿਹਾ, ਥੋੜੇ ਪੈਰ ਨਹੀਂ ਲਾਉਂਦਾ। ਇਹ ਪੈਰਾਂ ਨੂੰ ਆਪਾਂ ਕਿੱਦਾਂ ਪੱਟੀ ਕਰਨੀ ਆ ਉਹ ਆਪਾਂ ਉਦੋਂ ਦਿਖਾਉਣੇ ਅੱਜ। ਆ ਤੇ ਐਦਾਂ ਗਾਮਚੀਆਂ ਲਾਉਂਦਾ ਥੱਲੇ ਇਹ, ਤੇ ਬਸ਼ੇਰਾ ਬਹੁਤ ਸੋਹਣਾ ਇਹਨੂੰ ਅੱਜ ਕਰਨ ਲੱਗਿਆ ਇਹਦੇ ਪੱਟੀ ਕਰਕੇ ਪਲਾਸਟਰ ਪੱਟੀ ਨਾਲ। ਸੋ ਆਪਣੇ ਕੋਲੇ ਵੈਦ ਡਾਕਟਰ ਲਾਡੀ ਜੀ, ਮੱਟੂ ਸਾਹਿਬ, ਇਹ ਪ੍ਰਪੇਅਰ ਕਰਨਗੇ ਇਹਨੂੰ। ਪਹਿਲਾਂ ਪਹਿਲਾਂ ਗਰਮ ਪੱਟੀ ਵਲੇਟਣੀ ਆ ਇਹਦੇ ਗਾਮਚੀਆਂ ਦੇ ਆਲੇ ਦੁਆਲੇ, ਨਾ ਬਾਹਲੀ ਸਖਤ ਨਾ ਬਾਹਲੀ ਢਿੱਲੀ, ਇਸ ਤਰ੍ਹਾਂ ਜਮਾਂ ਸਾਰੀ ਵਲੇਟ ਦੇਣੀ ਆ ਇਹਦੇ।
ਉਹ ਕੁੜੀ ਦਾ ਫਿਰ ਵਰਤਾ ਹੋਣਾ ਤੇਰੇ ਕੋਲ
ਕਿਵੇਂ ਰੱਸੇ ਤੜਾਉਂਦੀ ਆ ਦੇਖ ਹੈ, ਉਹ ਦੇਖਦੀ ਆ ਵੀ ਕੀ ਕਰਨ ਡਏ ਹੋ ਤੁਸੀਂ। ਕਰਦੇ ਸ਼ੁਰੂ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ, ਬਸ ਕੱਢ ਲਾ।
ਉਹ ਪਾਲਾ ਪਾਣੀ ਕਿਉਂ ਹਰ ਇੱਕ ਹੋਰ ਹੀ ਹੈ ਕਿਉਂ ਠੀਕ ਆ ਯਾਰ।
ਇਹਨੂੰ ਪੰਦਰਾਂ ਸਕਿੰਟ ਤੋਂ ਵੱਧ ਨਹੀਂ ਰੱਖਣਾ ਹੈਗਾ, ਜਦੀ ਬਸ ਇਹਨੂੰ ਕੱਢ ਕੇ ਮਾੜਾ ਨਿਚੋੜ ਕੇ ਜੇ ਬਲੇਟ ਦਿਓ। ਟਾਈਟ ਕਰ ਦੇ ਲਾਡੀ ਹੁਣੇ ਇਹਨੂੰ।
ਕਰੂੰਗਾ ਕਰੂੰਗਾ ਬਾਬਾ ਜੀ, ਦੋ ਮਿੰਟ ਤਾਂ ਰੁਕੋ।
ਠੀਕ ਆ, ਹਾਂ ਬਸ
ਮਹਾਂਪੁਰਸ਼ੋ, ਬੇਜ਼ਬਾਨ ਦਾ ਕੰਮ ਆ।
ਹੋਰ। ਤੇ ਇਸ ਤਰ੍ਹਾਂ ਦੇ ਆਪਾਂ ਜਿਹੜੀ ਆ ਪਲਾਸਟਰ ਪੱਟੀ ਵਲੇਟ ਕੇ ਇਹਨੂੰ ਪੱਕਾ ਕਰ ਦੇਣਾ ਕੰਮ। ਇੱਕ ਹਫ਼ਤੇ ਬਾਅਦ ਖੋਲ ਦਿਆਂਗੇ ਆਪਾਂ ਇਹਦਾ।
ਵੀ ਮਜ਼ਬੂਤੀ ਹੋ ਜੂਗੀ ਯਾਰ।
ਹਾਂ, ਘਾਟੇ ਨਹੀਂ ਫੜ ਹਨਾ ਬਾਪੂ ਪਤਾ ਨਹੀਂ ਕਿਹੜਾ ਤੇਰਾ ਇਹ
ਆਪਾਂ ਬਾਬੇ ਗੇਮ ਕਰਦੇ ਰਹਿੰਦੇ ਆ ਇਹ ਜਿਹੇ ਪ੍ਰੈਕਟਿਸ।
ਹੂੰ ਇਹ ਆ ਗਿਆ ਹੈ ਨਹੀਂ ਉਹ ਨਹੀਂ ਹੁੰਦਾ।
ਬਸ ਸਾਫ਼ ਕਰੀ ਜਾਏ ਉੱਤੇ ਇਹਨੂੰ ਚੰਗਾ।
ਹੂੰ
ਕਰ ਆਪਾਂ ਜਾਨਵਰਾਂ ਨਾਲ ਥੋੜੀ ਕਰਨਾ, ਆਪਾਂ ਤਾਂ ਹੀ ਥੱਲੇ ਦੀ ਪੱਟੀ ਤੇ ਦੇਖਦੇ ਆ ਵੀ ਹੁਣ।
ਠੀਕ ਆ ਡਾਕਟਰ ਸਾਹਿਬ।
ਹਾਂਜੀ ਹਾਂਜੀ ਵੀਰੇ, ਇੱਕ ਦਾ ਪੈਰ ਰਹਿ ਗਿਆ ਵੀਰੇ।
ਬਸ ਠੀਕ ਆ। ਬਸ ਇਦਾਂ ਦੇਖੋ ਜੀ, ਬੱਚਾ ਹੋ ਜਾਵੇ ਤੇ ਇਦਾਂ ਤੁਸੀਂ ਘਰੇ ਹੀ ਕਰ ਸਕਦੇ ਹੋ।
ਉਹ ਰਹਿਣ ਦੇ, ਆ ਜਾ ਸਰ ਗਿਆ।
ਅ ਮਤਲਬ ਬਸ਼ੇਰੇ ਨੂੰ, ਬੱਚੇ ਨੂੰ, ਕਿਸੇ ਨੂੰ ਵੀ ਕੋਈ ਹੋਵੇ ਤੇ ਇਹ ਪੱਟੀਆਂ ਮਿਲ ਜਾਂਦੀਆਂ ਆਪਾਂ ਨੂੰ, ਪਲਾਸਟਰ ਪੱਟੀ।
ਪਰਮਾਤਮਾ ਦੀ ਕਿਰਪਾ ਜੀ।
ਥੱਲੇ ਪੱਟੀ ਵਲੇਟ ਕੇ ਪੰਦਰਾਂ ਸਕਿੰਟ ਪਾਣੀ 'ਚ ਡੋਬ ਕੇ ਰੱਖਣੀ ਆ। ਉਦੋਂ ਬਾਅਦ ਜਦੀ ਤੁਸੀਂ ਵਲੇਟ ਦਿਓ ਤੇ ਹਫ਼ਤੇ ਬਾਅਦ ਖੋਲ ਦਿਓ ਤੇ ਬੱਚਾ ਸਹੀ ਹੋ ਜੂ ਜਮਾਂ ਪੈਰ। ਧੰਨਵਾਦ ਜੀ।
ਨਹੀਂ ਬਾਈ।